ਵਿਆਪਨ ਸਭੇ ਰੋਗ। ਕਤਕ ਕਰਮ ਕਮਾਵਣੇ, ਦੋਸ ਨਾ ਕਾਹੂ ਜੋਗ। ਪਰਮੇਸ਼ਰ ਤੇ ਭੁੱਲਿਆ, ਵਿਆਪਨ ਸਭੇ ਰੋਗ। ਬੇਮੁਖ ਹੋਏ RAM ਤੇ ਲੱਗਨ ਜਨਮ ਵਿਜੋਗ। ਖਿਨ ਮਹਿ ਕੌੜੇ ਹੋਏ ਗਏ ਜਿਤੜੇ ਮਾਇਆ ਭੋਗ। ਵਿੱਚ ਨ ਕੋਈ ਕਰ ਸਕੈ ਕਿਸ ਥੈ ਰੋਵਹਿ ਰੋਜ। ਕੀਤਾ ਕਿਛੂ ਨ ਹੋਵਈ ਲਿਖਿਆ ਤੁਰ ਸੰਜੋਗ। ਵਡ ਭਾਗੀ ਮੇਰਾ ਪ੍ਰਭ ਮਿਲੈ ਤਾਂ ਉਤਰੈ ਸਭ ਯੋਗ। ਨਾਨਕ ਕੋ ਪ੍ਰਭ ਰਾਖ ਲੇਹੁ ਮੇਰੇ ਸਾਹਿਬ ਬੰਦੀ ਮੋਚ। ਕਾਤਕ ਹੋਵੈ ਸਾਧ ਸੰਗ ਬਿਨਸਹਿ ਸਭੇ ਸੋਚ। ਕਾਤਕ ਹੋਵੈ ਸਾਧ ਸੰਗ ਬਿਨਸੈ ਸਭੇ ਸੋਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਤਕ ਕਰਮ ਕਮਾਵਣੇ, ਦੋਸ ਨ ਕਾਹੂ ਜੋਗ। ਪਰਮੇਸ਼ਰ ਤੇ ਭੁੱਲਿਆ ਵਿਆਪਨ ਸਭੇ ਰੋਗ। ਬੇਮੁਖ ਹੋਏ RAM ਤੇ ਲੱਗਨ ਜਨਮ ਵਿਜੋਗ। ਜੁਗੋ ਜੁਗ ਅਟਲ ਚਬਰ ਸਤਰ ਤਖਤ ਦੇ ਮਾਲਕ ਹਾਜ਼ਰਾ ਹਜੂਰ ਜਰਾ ਜਹੂਰ ਸਰਬ ਸਾਂਝੀ ਵਾਲਤਾ ਦੇ ਰਹਿਬਰ।
ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਅਤੇ ਪਵਿੱਤਰ ਸਦਾ ਹੀ ਸੁਖ ਦੇਣ ਵਾਲੀ ਗੋਦ ਦੇ ਵਿੱਚ ਜੁੜ ਬੈਠੇ ਸਤਸੰਗੀ ਜਨੋ, ਅੰਮ੍ਰਿਤ ਵੇਲੇ ਤੋਂ ਆਪ ਜੀ ਹਾਜ਼ਰੀ ਭਰ ਰਹੇ ਆ। ਸਤਿਗੁਰਾਂ ਦੀ ਬਾਣੀ ਦਾ ਆਪ ਜੀ ਨੇ ਆਨੰਦ ਮਾਣਿਆ। ਰਹਿੰਦਾ ਸਮਾਂ ਗੁਰ ਸ਼ਬਦ ਦੀ ਵਿਚਾਰ ਦੇ ਨਾਲ ਜੁੜੀਏ। ਅੱਜ ਦਾ ਪਾਵਨ ਵਚਨ ਆਪ ਜੀ ਨੇ ਸ਼ਰਵਣ ਕੀਤਾ ਹੈ ਕੱਤਕ ਦਾ ਮਹੀਨਾ। ਬਾਰਾਂ ਮਹੀਨਿਆਂ ਦੇ ਵਿੱਚੋਂ ਅੱਜ ਜੋ ਕੱਤਕ ਦਾ ਮਹੀਨਾ ਆਰੰਭ ਹੋਇਆ, ਆਪ ਜੀ ਨੇ ਬਚਨ ਸਰਵਣ ਕੀਤੇ ਨੇ ਧੰਨ ਪੰਚਮ ਪਾਤਸ਼ਾਹ ਪੰਜਵੇਂ ਗੁਰਦੇਵ ਗੁਰੂ ਅਰਜਨ ਸਾਹਿਬ ਜੀ ਦੀ ਰਸਨਾ ਤੋਂ ਉਚਾਰਨ ਬਾਰਾਂ ਮਾਹਾਂ ਦੇ ਵਿੱਚ ਇਹ ਪਾਵਨ ਬਚਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਅੰਗ ਇੱਕ ਸੌ ਪੈਂਤੀ ਉੱਪਰ ਅੰਕਿਤ ਹੈ। ਗੁਰਦੇਵ ਜੀ ਕੱਤਕ ਦੇ ਮਹੀਨੇ ਦਾ ਉਪਦੇਸ਼ ਦੇ ਰਹੇ ਨੇ ਸਾਨੂੰ। ਅੱਸੂ ਦਾ ਮਹੀਨਾ ਪਿੱਛੇ ਬਤੀਤ ਹੋਇਆ, ਉਸ ਦੀ ਬਾਬਤ ਗੁਰੂ ਜੀ ਵਚਨ ਕਰਦੇ ਨੇ, ਕਹਿੰਦੇ ਭਾਈ ਅੱਸੂ ਦਾ ਮਹੀਨਾ ਉਹਨਾਂ ਵਾਸਤੇ ਸੁੱਖਾਂ ਲੱਧਾ ਗੁਜ਼ਰਿਆ ਜਿਨ੍ਹਾਂ ਦੇ ਉੱਤੇ ਕਿਰਪਾ ਪਰਮੇਸ਼ਰ ਦੀ ਬਣੀ ਹੋਈ ਹੈ। ਅੱਸੂ ਸੁਖੀ ਬਸੰਦੀਆਂ ਜਿਨ੍ਹਾਂ ਮਿਆ ਹਰ ਰਾਏ। ਮਿਆ ਦਾ ਅਰਥ ਹੈ ਕਿਰਪਾ, ਜਿਨ੍ਹਾਂ ਉੱਤੇ ਪ੍ਰਮਾਤਮਾ ਦੀ ਕਿਰਪਾ ਹੁੰਦੀ ਹੈ, ਜਿਨ੍ਹਾਂ ਦੇ ਉੱਤੇ ਵਾਹਿਗੁਰੂ ਜੀ ਰਹਿਮਤ ਦਾ ਹੱਥ ਸਿਰ ਤੇ ਰੱਖ ਦਿੰਦੇ ਨੇ, ਉਹਨਾਂ ਦੇ ਵਾਸਤੇ ਅੱਸੂ ਦਾ ਮਹੀਨਾ ਵੀ ਸੁੱਖਾਂ ਲੱਧਾ ਹੀ ਹੈ। ਬੋਲੋ ਸਤਨਾਮ। ਉਹਨਾਂ ਦਾ ਮਹੀਨਾ ਅੱਸੂ ਦਾ ਸੁੱਖਾਂ ਨਾਲ ਗੁਜ਼ਰਿਆ ਜਿਨ੍ਹਾਂ ਦੇ ਉੱਤੇ ਕਿਰਪਾ ਰੱਬ ਜੀ ਦੀ। ਕੱਤਕ ਮਹੀਨਾ ਆਰੰਭ ਹੋਇਆ, ਮਹਾਰਾਜ ਜੀ ਕਹਿੰਦੇ ਕਿਸ ਤਰ੍ਹਾਂ ਬਤੀਤ ਕਰਨਾ ਹੈ, ਕਿਵੇਂ ਗੁਜ਼ਾਰਨਾ ਹੈ, ਇਹ ਉਪਦੇਸ਼ ਧੰਨ ਗੁਰੂ ਅਰਜਨ ਸਾਹਿਬ ਜੀ ਦੇ ਰਹੇ ਨੇ। ਮਹਾਰਾਜ ਜੀ ਕਹਿੰਦੇ ਕੱਤਕ ਕਰਮ ਕਮਾਵਣੇ ਦੋਸ ਨਾ ਕਾਹੂ ਜੋਗ, ਮਹਾਰਾਜ ਜੀ ਕਹਿੰਦੇ ਕੱਤਕ ਦੇ ਮਹੀਨੇ ਦੀ ਜਿਹੜੀ ਰੁੱਤ ਹੈ ਨਾ, ਬੜੀ ਸੋਹਣੀ ਹੈ। ਕੱਤਕ ਦੇ ਵਿੱਚ ਵੇਖਿਓ, ਨਾ ਬਹੁਤੀ ਗਰਮੀ ਤੇ ਨਾ ਬਹੁਤੀ ਸਰਦੀ, ਇੱਕੋ ਜਿਹੀ ਰੁੱਤ ਹੈ, ਸਮਤੋਲ। ਨਾ ਗਰਮੀ ਮਹਿਸੂਸ ਹੁੰਦੀ ਹੈ, ਨਾ ਸਰਦੀ ਲੱਗਦੀ ਹੈ, ਬੜੀ ਸੁਹਾਵਣੀ ਰੁੱਤ ਹੈ। ਪਾਤਸ਼ਾਹ ਜੀ ਕਹਿੰਦੇ ਇਹ ਸੁਹਾਵਣੀ ਰੁੱਤ ਪਰਮਾਤਮਾ ਦੇ ਨਾਲੋਂ ਜਿਹੜੇ ਵਿਛੜ ਜਾਂਦੇ ਹਨ, ਇਸ ਸੋਹਣੀ ਰੁੱਤ ਦੇ ਵਿੱਚ ਜਿਨ੍ਹਾਂ ਦਾ ਰੱਬ ਨਾਲੋਂ ਵਿਛੋੜਾ ਪੈ ਗਿਆ, ਤੇ ਮਹਾਰਾਜ ਜੀ ਕਹਿੰਦੇ ਨੇ ਤਾਂ ਇਹ ਵਿਛੋੜਾ ਕਰਮਾਂ ਦੇ ਕਰਕੇ ਮਹਾਰਾਜ ਜੀ ਕਹਿੰਦੇ ਵਿੱਥ ਪਈ ਹੈ ਤੇਰੀ। ਆਰੰਭਤਾ ਦੇ ਵਿੱਚ ਬਚਨ ਪੜ੍ਹਦੇ ਆ ਨਾ, ਕਿਰਤ ਕਰਮ ਕੇ ਵਿਛੜੇ। ਕਾਰਨ ਹੁੰਦਾ ਕੋਈ ਨਾ ਕੋਈ ਜਿਹਦੇ ਕਰਕੇ ਮਹਾਰਾਜ ਜੀ ਕਹਿੰਦੇ ਰੱਬ ਨਾਲੋਂ ਇਹ ਬੰਦਾ ਟੁੱਟ ਜਾਂਦਾ ਹੈ, ਪਰਮਾਤਮਾ ਦੀ ਯਾਦ ਭੁੱਲ ਜਾਂਦੀ ਹੈ, ਪਰਮੇਸ਼ਰ ਦੀ ਯਾਦ ਵਿੱਚ ਨਹੀਂ ਜੁੜਦਾ। ਮਹਾਰਾਜ ਜੀ ਕਹਿੰਦੇ ਇੱਥੇ ਫਿਰ ਕਿਸੇ ਦਾ ਦੋਸ਼ ਨਹੀਂ ਭਾਈ ਸੱਜਣਾ, ਕਰਮ ਤੈਂ ਕੀਤਾ, ਜਿਸ ਕਰਮ ਕਰਕੇ ਤੂੰ ਰੱਬ ਨਾਲੋਂ ਤੇਰੀ ਜਿਹੜੀ ਲਿਵ ਟੁੱਟੀ ਹੈ। ਦੋ ਦੱਦਾ ਦੋਸ ਨਾ ਦਊ ਕਿਛੈ, ਦੋਸ ਕਰਮਾ ਆਪਣਿਆ, ਜੋ ਮੈਂ ਕੀਆ ਸੋ ਮੈਂ ਪਾਇਆ। ਦੋਸ ਨਾ ਦੀਜੈ ਅਵਰ ਜਨਾ। ਇੱਥੇ ਕਿਸੇ ਨੂੰ ਹੋਰ ਦੋਸ਼ ਨਹੀਂ ਦੇ ਸਕਦੇ ਆਪਾਂ। ਕੋਈ ਨਾ ਕੋਈ ਮਹਾਰਾਜ ਜੀ ਕਹਿੰਦੇ ਕਿਰਤ ਕਰਮ ਕੇ ਵਿਛੜੇ। ਅਰਦਾਸ ਕਰਿਆ ਕਰ ਮਹਾਰਾਜ ਜੀ, ਕਰਮਾਂ ਕਰਕੇ ਤੇਰੇ ਨਾਲੋਂ ਟੁੱਟੇ ਹੋਏ ਆ, ਕਰਮਾਂ ਕਰਕੇ ਤੇਰੇ ਨਾਲੋਂ ਵਿਛੋੜਾ ਪੈ ਗਿਆ। ਕਰ ਕਿਰਪਾ ਮੇਲੋ RAM, ਆਪਣੀ ਰਹਿਮਤ ਕਰ ਦੇ, ਆਪਣੀ ਕਿਰਪਾ ਕਰ ਦੇ ਤੇ ਮਿਲਾਪ ਬਖਸ਼। ਮਹਾਰਾਜ ਜੀ ਕਹਿੰਦੇ ਆ ਤਾਂ ਰੁੱਤ ਹੀ ਬੜੀ ਸੁਹਾਵਣੀ ਹੈ, ਕੱਤਕ ਦਾ ਮਹੀਨਾ ਬੜਾ ਸੋਹਣਾ ਹੈ, ਨਾ ਬਹੁਤੀ ਗਰਮੀ ਤੇ ਨਾ ਸਰਦੀ। ਰੱਬ ਦੇ ਨਾਲ ਜੁੜੋਗੇ ਤੇ ਦੇਖਿਓ ਆਨੰਦ ਕੈਸਾ ਆਏਗਾ। ਕਿਤੇ ਅੰਮ੍ਰਿਤ ਵੇਲੇ ਦਾ ਆਨੰਦ ਮਾਣ ਕੇ ਵੇਖਿਓ। ਜਿਹੜੇ ਅੰਮ੍ਰਿਤ ਵੇਲੇ ਦਾ ਆਨੰਦ ਮਾਣਦੇ ਨੇ, ਜਿਹੜੇ ਉਸ ਵਕਤ ਨਿਤਨੇਮ ਬਾਣੀ ਦੇ ਨਾਲ ਜੁੜਦੇ ਨੇ, ਤੇ ਗੁਰਮੁਖ ਪਿਆਰੇ ਇਕਾਂਤ ਵੇਲਾ ਹੋਵੇ, ਇੱਧਰ ਉੱਧਰ ਦਾ ਕੋਈ ਡਿਸਟਰਬ ਨਾ ਕਰਦਾ ਹੋਵੇ, ਤੇ ਫਿਰ ਪ੍ਰਮਾਤਮਾ ਦੀ ਯਾਦ ਵਿੱਚ ਜੁੜਿਓ, ਉਹ ਆਨੰਦ ਵੱਖਰਾ ਹੀ ਹੈ। ਬੋਲੋ ਸਤਨਾਮ। ਇਕਾਂਤ ਰੱਬ ਦੇ ਪਿਆਰੇ ਆ, ਜਦੋਂ ਅਸੀਂ ਜਾਗਦੇ ਹਾਂ ਉਦੋਂ ਰੱਬ ਦੇ ਪਿਆਰੇ ਆਰਾਮ ਵਿਸਰਾਮ ਕਰਦੇ ਨੇ। ਜਦੋਂ ਅਸੀਂ ਸੁੱਤੇ ਪਏ ਆ ਨਾ, ਜਿਹਨੇ ਲਾਹਾ ਲੈਣਾ ਉਹ ਸਾਡੇ ਸੁੱਤੇ ਪਿਆਂ ਤੇ ਉਹ ਰੱਬ ਦੇ ਪਿਆਰੇ ਲਾਹਾ ਲੈਂਦੇ ਨੇ। ਬਾਣੀ ਦਾ ਵਚਨ ਹੈ, ਭਿੰਨੀ ਰਹਿਨੜੀਏ ਚਮਕਨ ਤਾਰੇ, ਜਾਗਨ ਤੇਰਾ ਰਾਮ ਪਿਆਰੇ। ਰੱਬ ਦੇ ਪਿਆਰੇ ਉਦੋਂ ਜਾਗਦੇ ਨੇ ਜਦੋਂ ਤਾਰੇ ਚਮਕ ਰਹੇ ਨੇ, ਤੇ ਮਹਾਰਾਜ ਜੀ ਕਹਿੰਦੇ ਦਿਨ ਦਾ ਬਦਲਾਵ ਹੁੰਦਾ, ਪਹਿਰ ਬਦਲਦਾ ਨਾ, ਜਿਹਨੂੰ ਕਿਹਾ ਜਾਂਦਾ ਕਿ ਡੇਢ ਪਹਿਰ ਅਜੇ ਰਾਤ ਰਹਿੰਦੀ ਹੁੰਦੀ ਹੈ। ਬੋਲੋ ਸਤਨਾਮ। ਭਾਵ ਕਿ ਇੱਕ ਵਜੇ ਤੋਂ ਬਾਅਦ ਜਿਹੜੇ ਰੱਬ ਦੇ ਪਿਆਰੇ ਉਦੋਂ ਜਾਗਦੇ ਨੇ, ਉਹ ਆਨੰਦ ਫਿਰ ਮਾਣਦੇ ਨੇ, ਮਾਲਕ ਦੇ ਉਪਦੇਸ਼ ਵਿੱਚ, ਮਾਲਕ ਦੀ ਯਾਦ ਵਿੱਚ ਜੁੜਦੇ ਨੇ। ਮਹਾਰਾਜ ਜੀ ਕਹਿੰਦੇ ਇਹ ਆਨੰਦ ਉਹਨਾਂ ਨੂੰ ਹੀ ਪਤਾ ਜੋ ਮਹਿਸੂਸ ਕਰਦੇ ਹਨ। ਬਚਨ ਹੈ ਮਹਾਰਾਜ ਜੀ ਕੱਤਕ ਦੇ ਮਹੀਨੇ ਦੀ ਆਰੰਭਤਾ ਦੀ ਗੱਲ ਕਰ ਰਹੇ ਨੇ। ਮਹਾਰਾਜ ਕਹਿੰਦੇ ਕੱਤਕ ਕਰਮ ਕਮਾਵਣੇ, ਦੋਸ ਨਾ ਕਾਹੂ ਜੋਗ। ਮਹਾਰਾਜ ਜੀ ਕਹਿੰਦੇ ਇਹ ਤੇਰੇ ਕੀਤੇ ਕਰਮਾਂ ਦਾ ਛਿੱਟਾ ਹੈ, ਕਿਸੇ ਹੋਰ ਦੇ ਮੱਥੇ ਮਹਾਰਾਜ ਜੀ ਕਹਿੰਦੇ ਇਹ ਦੋਸ਼ ਨਹੀਂ ਲਾਇਆ ਜਾ ਸਕਦਾ, ਕਿਸੇ ਨੂੰ ਹੋਰ ਦੋਸ਼ ਨਹੀਂ ਦਿੱਤਾ ਜਾ ਸਕਦਾ। ਇਹ ਤਾਂ ਹੁਣ ਤੈਂ ਵੇਖਣਾ ਹੈ ਕਿ ਇਸ ਸੁਹਾਵਣੀ ਰੁੱਤ ਦਾ ਆਨੰਦ ਕਿਵੇਂ ਮਾਣਨਾ। ਬੋਲੋ ਸਤਨਾਮ। ਇਹ ਜਿਹੋ ਜਿਹਾ ਤੂੰ ਕਰਮ ਕਮਾਏਗਾ ਤੇ ਮਹਾਰਾਜ ਜੀ ਕਹਿੰਦੇ ਨੇ ਉਹੇ ਜਿਹਾ ਤੈਨੂੰ ਫਲ ਮਿਲ ਜਾਣਾ। ਜਿਹੋ ਜਿਹਾ ਕਰਮ ਕਰੇਗਾ ਤੇ ਫਲ ਉਦਾਂ ਦਾ ਹੀ ਮਿਲਣਾ ਨਾ। ਜੇ ਕਿਤੇ ਕਮੇ ਵੀ ਮੈਂ ਕਿੱਕਰ ਬੀਜੀ ਹੈ ਤੇ ਬਜੌਰ ਦੀਆਂ ਦਾਖਾਂ ਵੀ ਲੱਗ ਜਾਣਗੀਆਂ, ਨਹੀਂ ਮਿਲਦੀਆਂ। ਬੋਲੋ ਸਤਨਾਮ। ਲੋੜੈ ਦਾਖ ਬਜੌਰੀਆਂ ਕਿੱਕਰ ਬੀਜੈ ਜੱਟ, ਹੰਢੈ ਉੱਨ ਕਤਾਏਂ ਦਾ ਪੈਂਦਾ ਲੋੜੈ ਪੱਟ। ਤੇ ਕੱਤ ਉੱਨ ਨੂੰ ਰਿਹਾ।
ਤੇ ਕਵੇ ਮੈਂ ਰੇਸ਼ਮੀ ਵਸਤਰ ਮਿਲ ਜਾਣਗੇ, ਨਹੀਂ ਮਿਲਦੇ। ਹੰਢੈ ਉੱਨ ਕਤਾਏਂਦਾ, ਜ਼ਿੰਦਗੀ ਤਾਂ ਉੱਨ ਕੱਤਦਿਆਂ ਲੰਘਾ ਦਿੱਤੀ। ਪੈਂਦਾ ਲੋੜੇ ਵੀ ਪਹਿਨਣ ਨੂੰ ਕਵੇ ਤੇ ਮੈਨੂੰ ਰੇਸ਼ਮੀ ਵਸਤਰ ਮਿਲ ਜਾਣਗੇ, ਨਹੀਂ ਮਿਲਦੇ। ਉੱਨ ਕੱਤੀਏ ਤੇ ਉਹਨਾਂ ਦੇ ਹੀ ਮਿਲਣਗੇ। ਬੋਲੋ ਸਤਨਾਮ। ਮਹਾਰਾਜ ਜੀ ਕਹਿੰਦੇ ਕਿੱਕਰ ਬੀਜੀਐ ਤੇ ਕਿਵੇਂ ਬਜੌਰ ਦੀਆਂ ਦਾਖਾਂ ਮੇਵੇ ਮਿਲ ਜਾਣਗੇ। ਬਾਬਾ ਕਬੀਰ ਜੀ ਕਹਿੰਦੇ, ਵਾਹਿਗੁਰੂ ਜੀ, ਬਾਬਾ ਜੀ ਕਹਿੰਦੇ ਨੇ ਬਚਨ, ਕਹਿੰਦੇ ਨਹੀਂ ਮਿਲਦਾ। ਜੇ ਤੂੰ ਬਜੌਰ ਦੀਆਂ ਦਾਖਾਂ ਚਾਹੁੰਦਾ ਏ ਤੇ ਤੇਰੇ ਦਾਖਾਂ ਬੀਜਣੀਆਂ ਪੈਣਗੀਆਂ। ਬੋਲੋ ਸਤਨਾਮ। ਝੋਨਾ ਬੀਜਿਆ ਨਾ, ਵੱਢਾਂਗੇ ਤੇ ਝੋਨਾ ਹੀ ਮਿਲੇਗਾ। ਝੋਨਾ ਬੀਜ ਕੇ ਕਹੋ ਕਿ ਛੋਲੇ ਮਿਲ ਜਾਣਗੇ, ਨਹੀਂ। ਛੋਲੇ ਬੀਜੇ ਨੇ ਤੇ ਕਹੋ ਬਦਾਮ ਲੱਗ ਜਾਣ, ਨਹੀਂ ਲੱਗਦੇ। ਇਹ ਤੇ ਉਦਾਹਰਨ ਬਾਬਾ ਜੀ ਨੇ ਕਿੱਕਰ ਦੀ ਦਿੱਤੀ ਹੈ। ਤੇ ਪਿਆਰਿਆ, ਜਿਹੋ ਜਿਹਾ ਬੀਜ ਬੀਜੇਗਾ, ਜਿਹਾ ਬੀਜੈ ਸੋ ਲੁਣੈ, ਕਰਮਾ ਸੰਦੜਾ ਖੇਤ। ਤੇ ਮਹਾਰਾਜ ਜੀ ਕਹਿੰਦੇ ਖੇਤ ਤੇਰੇ ਭਾਈ ਕਰਮਾਂ ਦਾ ਏ। ਇਹ ਹੁਣ ਜਿਹੋ ਜਿਹੇ ਕਰਮ ਕਰੇਗਾ, ਭਾਵ ਕਿ ਜਿਹੋ ਜਿਹਾ ਬੀਜ ਬੋਏਗਾ, ਉਹੇ ਜਿਹਾ ਤੈਨੂੰ ਉਹਦਾ ਲਾਭ ਪ੍ਰਾਪਤ ਹੋਏਗਾ, ਉਹੇ ਜਿਹਾ ਤੈਨੂੰ ਫਲ ਮਿਲੇਗਾ। ਇਸੇ ਤਰ੍ਹਾਂ ਮਹਾਰਾਜ ਜੀ ਕਹਿੰਦੇ ਨੇ, ਕਹਿੰਦੇ ਰੁੱਤ ਬੜੀ ਸੁਹਾਵਣੀ ਹੈ ਕੱਤਕ ਮਹੀਨੇ ਦੀ, ਬੜਾ ਸੋਹਣਾ ਮਹੀਨਾ ਇਹ ਜਦੋਂ ਚੜ੍ਹਦਾ ਏ ਨਾ, ਮਹਾਰਾਜ ਜੀ ਕਹਿੰਦੇ ਇਹ ਬੜਾ ਆਨੰਦਮਈ ਮਹੀਨਾ ਏ। ਤੁਸੀਂ ਕਿਤੇ ਵੇਖਿਓ ਸਮੇਂ ਦੇ ਨਾਲ ਨਾ ਪ੍ਰੈਕਟੀਕਲ ਕਰਕੇ ਵੇਖਿਓ, ਮਨ ਦੇ ਵਿੱਚ ਧਾਰਨ ਕਰ ਲਿਓ ਕਿ ਮੈਂ ਅੰਮ੍ਰਿਤ ਵੇਲੇ ਜਾਗਣਾ। ਜੇ ਤੁਹਾਡੇ ਮਨ ਬਣਿਆ ਹੋਇਆ ਨਾ, ਤੁਹਾਨੂੰ ਕੋਈ ਅਲਾਰਮ ਲਾਉਣ ਦੀ ਲੋੜ ਨਹੀਂ। ਅੱਜ ਸੋਸ਼ਲ ਮੀਡੀਆ ਦਾ ਯੁੱਗ ਹੈ, ਘਰ ਘਰ ਦੇ ਹਰ ਇੱਕ ਜੀ ਕੋਲ ਫੋਨ ਨੇ। ਕੋਈ ਬਿਰਲਾ ਏ ਜਿਹੜਾ ਬਿਨਾਂ ਅਲਾਰਮ ਤੋਂ ਨਹੀਂ ਤੇ ਆਪਾਂ ਫੋਨ ਦੀ ਘੰਟੀ ਵੱਜਣ ਤੇ ਸਾਰੇ ਉੱਠਦੇ ਆਂ, ਜਾਂ ਅਸੀਂ ਗੁਰੂ ਘਰ ਦਾ ਸਪੀਕਰ ਉਡੀਕਦੇ ਆਂ, ਆਵਾਜ਼ਾਂ ਆਏਗਾ ਤੇ ਉੱਠਾਂਗੇ। ਇਦਾਂ ਹੀ ਹੁੰਦਾ ਨਾ, ਧਾਰਮਿਕ ਅਸਥਾਨਾਂ ਤੋਂ ਆਵਾਜ਼ਾਂ ਆਏਗਾ ਤੇ ਉੱਠਾਂਗੇ। ਪਰ ਮੈਂ ਜ਼ਿੰਦਗੀ ਦਾ ਪ੍ਰੈਕਟੀਕਲ ਆਪ ਜੀ ਨੂੰ ਬੇਨਤੀ ਕਰ ਰਿਹਾ, ਪ੍ਰੈਕਟੀਕਲ ਬਣਾ ਕੇ ਵੇਖਿਓ, ਮਨ ਦੇ ਵਿੱਚ ਧਾਰਨ ਕਰ ਲਓ। ਟਾਈਮ ਜਿਹੜਾ ਟਾਈਮ ਆ ਨਾ, ਇਹਦਾ ਟਾਈਮ ਨੂੰ ਆਪਣੇ ਅੰਦਰ ਵਸਾ ਲਓ ਕਿ ਮੈਂ ਅੰਮ੍ਰਿਤ ਵੇਲੇ ਜਾਗਣਾ। ਸਮੇਂ ਦੇ ਨਾਲ ਸੌਵੋਗੇ ਤੇ ਸੱਚ ਕਰਕੇ ਜਾਣਿਓ, ਸਮੇਂ ਦੇ ਨਾਲ ਜੇ ਮਨ ਬਣਿਆ ਹੋਏਗਾ ਤੁਹਾਡੀ ਨੀਂਦਰ ਪੂਰੀ ਹੋ ਜਾਣੀ, ਉੱਠ ਜਾਗ ਆ ਜਾਣੀ ਹੈ ਉਸੇ ਟਾਈਮ। ਬੋਲੋ ਸਤਨਾਮ।
ਕਦੇ ਪ੍ਰਤਿਆ ਕੇ ਵੇਖਿਓ, ਪ੍ਰੈਕਟੀਕਲ ਕਰਕੇ ਵੇਖਿਓ, ਮਨ ਵਿੱਚ ਧਾਰਨ ਕਰਿਓ ਵੀ ਮੈਂ ਇੰਨੇ ਕੁ ਵਜੇ ਜਾਗਣਾ, ਜਾਗ ਆਏਗੀ। ਅੱਗੇ ਉੱਠਣਾ ਨਾ ਉੱਠਣਾ ਇਹ ਸੱਜਣਾ ਤੇਰੀ ਮਰਜ਼ੀ ਹੈ। ਬੋਲੋ ਸਤਨਾਮ। ਇਹ ਤਾਂ ਤੇਰੀ ਮਰਜ਼ੀ ਹੈ ਨਾ, ਜਾਗਣਾ ਨਾ ਜਾਗਣਾ ਤੇਰੀ ਮਰਜ਼ੀ ਹੈ, ਪਰ ਇੱਕ ਵਾਰ ਗੁਰੂ ਦੀ ਕਿਰਪਾ ਜ਼ਰੂਰ ਹੁੰਦੀ ਹੈ ਜੇ ਮਨ ਬਣਿਆ ਹੋਏਗਾ। ਜਾਗ ਤਾਂ ਆਏਗੀ ਜੇ ਸਮੇਂ ਦੇ ਨਾਲ ਸੋਏਗਾ। ਜੇ ਹੁਣ ਗਿਆਰਾਂ ਵਜੇ ਤੱਕ ਪਹਿਲਾਂ ਤੇ ਗਿਆਰਾਂ ਵਜੇ ਤੱਕ ਜਿਨ੍ਹਾਂ ਨੇ ਸੀਰੀਅਲ ਹੀ ਵੇਖਣੇ ਨੇ, ਜਿਨ੍ਹਾਂ ਨੇ ਮੋਬਾਈਲ ਫੋਨ ਹੀ ਵੇਖਣੇ ਨੇ, ਗਿਆਰਾਂ ਗਿਆਰਾਂ ਬਾਰਾਂ ਬਾਰਾਂ ਵਜੇ ਤੱਕ ਅੰਮ੍ਰਿਤ ਵੇਲੇ ਕਿੱਥੋਂ ਜਾਗਣਗੇ, ਕਿੱਥੋਂ ਸੰਭਾਲੇਗਾ ਅੰਮ੍ਰਿਤ ਵੇਲਾ? ਫਿਰ ਤਾਂ ਪੌ ਫਟਾਲੇ ਉੱਠਣਾ ਵੀ ਔਖਾ ਲੱਗਦਾ। ਬੋਲੋ ਸਤਨਾਮ। ਉਦੋਂ ਫਿਰ ਮਹਾਰਾਜ ਜੀ, ਉਦੋਂ ਫਿਰ ਨੀਂਦ ਜ਼ੋਰ ਪਾਉਂਦੀ ਹੈ। ਇਸੇ ਕਰਕੇ ਮਹਾਰਾਜ ਜੀ ਕਹਿੰਦੇ ਰੁੱਤ ਬੜੀ ਸੋਹਣੀ ਹੈ, ਕੱਤਕ ਦਾ ਮਹੀਨਾ। ਮਹਾਰਾਜ ਜੀ ਕਹਿੰਦੇ ਇੱਥੇ ਫਿਰ ਕੱਤਕ ਦੇ ਮਹੀਨੇ 'ਚ ਕਰਮ ਤੇ ਕਰਨੇ ਨੇ ਸੱਜਣਾ, ਜਿਹੋ ਜੇ ਕਰਮ ਕਰੇਗਾ ਤੇ ਫਲ ਉਦਾਂ ਦਾ ਮਿਲੇਗਾ, ਜੇ ਮਾੜੇ ਕੰਮ ਕਰੇਗਾ ਤੇ ਮਾੜੇ ਨਤੀਜੇ ਨਿਕਲਣਗੇ। ਤੇ ਮਹਾਰਾਜ ਜੀ ਕਹਿੰਦੇ ਨੇ ਫਿਰ ਕਿਸੇ ਨੂੰ ਦੋਸ਼ ਨਾ ਦੇਈ, ਦੋਸ਼ ਨਾ ਕਾਹੂ ਜੋਗ। ਇਹ ਦੋਸ਼ ਮਹਾਰਾਜ ਜੀ ਕਹਿੰਦੇ ਤੇਰੇ ਕੀਤੇ ਕਰਮਾਂ ਦਾ, ਜੇ ਰੱਬ ਦੇ ਨਾਲ ਨਹੀਂ ਜੁੜਿਆ ਤੇ ਕਿਸੇ ਨੂੰ ਹੋਰ ਦੋਸ਼ ਨਾ ਦਿਆ ਕਰ। ਗਰੀਬ ਨਵਾਜ ਧੰਨ ਗੁਰੂ ਅਰਜਨ ਸਾਹਿਬ ਮਹਾਰਾਜ ਜੀ ਕਹਿੰਦੇ ਪਰਮੇਸ਼ਰ ਤੇ ਭੁੱਲਿਆ, ਰੱਬ ਨਾਲੋਂ ਭੁੱਲ ਗਿਆ, ਰੱਬ ਨਾਲੋਂ ਟੁੱਟ ਗਿਆ। ਕਿਹਦੇ ਕਰਕੇ? ਕਰਮਾਂ ਕਰਕੇ। ਕਰਮ ਹੀ ਇਦਾਂ ਦਾ ਕੀਤਾ ਜਿਹਦੇ ਰੱਬ ਦੀ ਯਾਦ ਹੀ ਨਹੀਂ ਆ ਰਹੀ। ਸੱਚ ਹੈ ਨਾ? ਮੈਂ ਪਹਿਲਾਂ ਬੇਨਤੀ ਕੀ ਕਰੀਏ, ਜਦੋਂ ਕਰਮ ਹੀ ਉਦਾਂ ਦੇ ਕਰਾਂਗੇ ਫਿਰ ਜਾਗ ਕਿੱਥੋਂ ਅੰਮ੍ਰਿਤ ਵੇਲੇ ਆਏਗੀ? ਜਿਸ ਬੰਦੇ ਨੇ ਗਿਆਰਾਂ ਗਿਆਰਾਂ ਬਾਰਾਂ ਬਾਰਾਂ ਵਜੇ ਤੱਕ ਫੋਨ ਦੇ ਨਾਲ ਹੀ ਪੰਗੇ ਲੈਣੇ ਨੇ, ਸੀਰੀਅਲ ਹੀ ਵੇਖਣੇ ਨੇ, ਕਰਮ ਕਿਹੋ ਜਿਹੇ ਕਰ ਰਿਹਾ ਤੇ ਕਵੇ ਅੰਮ੍ਰਿਤ ਵੇਲੇ ਜਾਗ ਆਜੂ ਨਹੀਂ ਆਉਂਦੀ। ਕਹੇ ਵੀ ਮੈਂ ਨਿਤਨੇਮ ਨਾਲ ਜੁੜ ਜਾਵਾਂਗਾ, ਨਹੀਂ ਜੁੜਿਆ ਜਾਣਾ। ਮਨ ਟਿਕ ਜੂਗਾ, ਟੂਲੇ ਆਉਣਗੇ, ਨੇਸਤੀ ਚੜੂਗੀ, ਸੱਚ ਕਰਕੇ ਜਣੋ ਅਵਾਸੀਆਂ ਮਾਰੇਗਾ। ਕਿਉਂ? ਬਾਰਾਂ ਵਜੇ ਤੱਕ ਤੇ ਸੁੱਤੇ ਹੀ ਨਹੀਂ। ਬੋਲੋ ਸਤਨਾਮ। ਇਦਾਂ ਹੀ ਹੁੰਦਾ ਨਾ। ਕਾਰਨ ਕੀ ਬਣ ਗਿਆ? ਮਹਾਰਾਜ ਜੀ ਕਹਿੰਦੇ ਕਰਮ ਇਹੋ ਜਿਹਾ ਹੈ, ਪਰਮੇਸ਼ਰ ਨਾਲੋਂ ਭੁੱਲ ਗਿਆ ਤੇ ਫਿਰ ਰੋਗ ਲੱਗਦੇ ਨੇ ਭਾਈ। ਰੋਗ ਕਿਵੇਂ ਲੱਗਦੇ ਨੇ? ਮਹਾਰਾਜ ਜੀ ਕਹਿੰਦੇ ਵਿਆਪਨ ਸਭੈ ਰੋਗ, ਰੱਬ ਦੇ ਨਾਲੋਂ ਟੁੱਟਿਆ, ਹੁਣ ਅੰਮ੍ਰਿਤ ਵੇਲੇ ਹੀ ਖੁੰਝ ਗਿਆ। ਪਹਿਲਾਂ ਤੇ ਕਿੱਡਾ ਵੱਡਾ ਰੋਗ ਲੱਗ ਗਿਆ ਬਈ, ਜਿਹਦਾ ਅੰਮ੍ਰਿਤ ਵੇਲਾ ਖੁੰਝ ਗਿਆ ਉਹ ਤੇ ਸਦਾ ਦਾ ਰੋਗੀ ਬਣ ਗਿਆ।
ਬਣ ਗਿਆ ਨਹੀਂ ਰੋਗੀ? ਰੋਗ ਲੱਗ ਗਿਆ, ਅੰਮ੍ਰਿਤ ਵੇਲਾ ਖੁੰਝ ਗਿਆ ਪਹਿਲੇ ਨੰਬਰ ਤੇ ਤਾਂ। ਦੂਸਰਾ ਮਹਾਰਾਜ ਜੀ ਕਹਿੰਦੇ ਪਰਮੇਸ਼ਰ ਤੇ ਭੁੱਲਿਆ, ਰੱਬ ਭੁੱਲ ਗਿਆ। ਜਿਹੜਾ ਸਮੇਂ ਸਿਰ ਸਮੇਂ ਨੂੰ ਸੰਭਾਲਦਾ ਨਹੀਂ, ਉਹਨੂੰ ਰੱਬ ਚੇਤੇ ਨਹੀਂ ਆਉਂਦਾ। ਪਰਮੇਸ਼ਰ ਤੇ ਭੁੱਲਿਆ ਵਿਆਪਨ ਸਭੇ ਰੋਗ। ਤੇ ਮਹਾਰਾਜ ਜੀ ਕਹਿੰਦੇ ਸਦਾ ਹੀ ਕਿਸ ਤਰ੍ਹਾਂ ਜੀਵਨ ਬਤੀਤ ਕਰਦਾ, ਰੋਗੀ ਜੀਵਨ ਹੈ। ਰੋਗ ਲੱਗ ਜਾਂਦੇ ਹਨ, ਰੋਗ ਇੰਨੇ ਕ ਲੱਗ ਜਾਂਦੇ ਨੇ, ਨਾ ਰੱਬ ਯਾਦ ਆਉਂਦਾ, ਨਾ ਅੰਮ੍ਰਿਤ ਵੇਲਾ ਸੰਭਾਲਿਆ ਜਾਂਦਾ, ਨਾ ਆਪਣੇ ਆਪ ਨੂੰ ਸੰਭਾਲ ਸਕਦਾ। ਸੱਚ ਕਰਕੇ ਜਾਣਿਓ, ਬੜੇ ਤਰ੍ਹਾਂ ਦੇ ਭਿਆਨਕ ਰੋਗਾਂ ਦੇ ਵਿੱਚ ਘਿਰ ਜਾਂਦਾ। ਮਹਾਰਾਜ ਜੀ ਕਹਿੰਦੇ ਰੋਗ ਇਦਾਂ ਦੇ ਨੇ, ਜੈ ਤਨ ਬਾਣੀ ਬਿਸਰ ਜਾਏ ਜਿਉ ਪੱਕਾ ਰੋਗੀ ਬਿਲ ਲਾਏ। ਕਹਿੰਦੇ ਪੱਕੇ ਰੋਗੀ ਦੀ ਤਰ੍ਹਾਂ ਬਣ ਜਾਂਦਾ ਹੈ। ਪੱਕਾ ਰੋਗ ਕਈ ਵਾਰੀ ਬਹੁਤਿਆਂ ਨੇ ਲਾਇਆ ਹੋਇਆ ਹੈ, ਇਹ ਪੱਕਾ ਰੋਗ ਲੱਗਿਆ ਹੋਇਆ ਕਈਆਂ ਨੂੰ, ਅੰਮ੍ਰਿਤ ਵੇਲੇ ਹੀ ਭੁੱਲਿਆ ਫਿਰਦਾ ਹੈ। ਫਿਰ ਕਿਵੇਂ ਕਹਿ ਸਕਦੇ ਹਾਂ ਅਸੀਂ ਗੁਰੂ ਨਾਨਕ ਦੇ ਸਿੱਖ ਹਾਂ? ਗੁਰੂ ਨਾਨਕ ਦੀ ਸਿੱਖਿਆ ਤੇ ਜਿਹੜਾ ਚੱਲਦਾ, ਗੁਰੂ ਨਾਨਕ ਦਾ ਸਿੱਖ ਤੇ ਮਹਾਰਾਜ ਜੀ ਦਾ ਉਪਦੇਸ਼ ਕੀ ਹੈ? ਮਹਾਰਾਜ ਕਹਿੰਦੇ ਗੁਰੂ ਨਾਨਕ ਦਾ ਸਿੱਖ ਅਭਿਆਸੀ ਹੋਣਾ ਚਾਹੀਦਾ, ਉਹਦਾ ਅਭਿਆਸ ਬਣਿਆ ਹੋਵੇ ਵੀ ਸਮੇਂ ਤੋਂ ਕਦੇ ਖੁੰਝੇ ਨਾ। ਬੋਲੋ ਸਤਨਾਮ। ਅਭਿਆਸ ਕੀ ਹੈ? ਕਰ ਇਸਨਾਨ ਸਿਮਰ ਪ੍ਰਭ ਆਪਣਾ, ਮਨ ਤਨ ਭਏ ਅਰੋਗਾ। ਤੇਰਾ ਮਨ ਵੀ ਸੁਖੀ, ਤੇਰਾ ਤਨ ਵੀ ਸੁਖੀ। ਇਸਨਾਨ ਕਿਹੜਾ ਕਰਨਾ ਹੈ? ਬੰਦਗੀ ਕਰ, ਮਾਲਕ ਦੇ ਉਪਦੇਸ਼ ਵਿੱਚ ਜੁੜ। ਮਹਾਰਾਜ ਜੀ ਉਪਦੇਸ਼ ਕੀ ਦੇ ਰਹੇ ਨੇ? ਕਹਿੰਦੇ ਸਿੱਖ ਦਾ ਕਰਮ ਕੀ ਹੈ? ਸਤਿਗੁਰ ਕਾ ਜੋ ਸਿੱਖ ਅਖਾਏ, ਭਲਕੈ ਉਠ ਹਰ ਨਾਮ ਧਿਆਵੈ। ਇਸਨਾਨ ਕਰੈ ਭਲਕੈ ਪਰਭਾਤੀ। ਮਹਾਰਾਜ ਜੀ ਕਹਿੰਦੇ ਇਸਨਾਨ ਕਰੈ, ਉਦਮ ਕਰੈ, ਭਲਕੈ ਪਰਭਾਤੀ ਇਸਨਾਨ ਕਰੈ, ਅੰਮ੍ਰਿਤਸਰ ਨਾਵੈ, ਫਿਰ ਚੜੈ ਦਿਵਸ ਗੁਰਬਾਣੀ ਗਾਵੈ, ਬਹਿੰਦਿਆਂ ਉੱਠਦਿਆਂ ਹਰ ਨਾਮ ਧਿਆਵੈ। ਇਹ ਸਿੱਖ ਦਾ ਕਰਮ ਹੈ, ਕੋਈ ਵਿਰਲਾ ਕਰਦਾ, ਬੋਲੋ ਸਤਨਾਮ। ਅਭਿਆਸੀ ਅੱਜ ਕੱਲ ਕੋਈ ਵਿਰਲਾ ਵਿਰਲਾ ਏ, ਅੰਮ੍ਰਿਤ ਵੇਲਾ ਕੋਈ ਵਿਰਲਾ ਵਿਰਲਾ ਸੰਭਾਲਦਾ ਏ। ਸੱਚ ਕਰਕੇ ਜਾਣਿਓ, ਆਪਾਂ ਤੇ ਅੱਜ ਕੱਲ ਸੱਚ ਕਰਕੇ ਨੇ ਅੰਮ੍ਰਿਤ ਭਿੰਨੇ ਵਾਲਾ ਕੋਈ ਕੋਈ ਹੈ, ਸੂਰਜ ਭਿੰਨੇ ਵਾਲੇ ਬਹੁਤੇ ਮਿਲ ਜਾਣਗੇ। ਬੋਲੋ ਸਤਨਾਮ।
ਸੂਰਜ ਨੂੰ ਵੇਖ ਕੇ ਜਦੋਂ ਪੌ ਫਟਾਲਾ ਉਦੋਂ ਉੱਠਦੇ ਆ, ਉਦੋਂ ਗੁਰਦੁਆਰੇ ਵੱਲ ਨੂੰ ਦੌੜਦੇ ਆ। ਕੀ ਹੁੰਦਾ? ਮੱਥਾ ਹੀ ਟੇਕਣਾ ਹੈ। ਸੱਚ ਜੇ ਮੱਥਾ ਟੇਕਣ ਨਾਲ ਮਹਾਰਾਜ ਜੀ ਕਹਿੰਦੇ ਕੱਖ ਨਹੀਂ ਹੋਣਾ। ਬਾਣੀ ਦਾ ਉਪਦੇਸ਼ ਦੇ ਰਿਹਾ ਮੈਂ, ਆਪਣੇ ਕੋਲੋਂ ਗੱਲ ਨਹੀਂ। ਮਹਾਰਾਜ ਜੀ ਕਹਿੰਦੇ ਮੱਥਾ ਟੇਕ ਭਾਵੇਂ ਸੌ ਗੇੜੇ ਲਾਇਆ, ਜੇ ਗੁਰੂ ਦੀ ਗੱਲ ਤੇ ਤੂੰ ਮੰਨਦਾ ਹੀ ਨਹੀਂ। ਸਤਿਗੁਰ ਕੀ ਪ੍ਰਤੀਤ ਨਾ ਆਈਆ, ਸ਼ਬਦ ਨਾ ਲਾਗੋ ਭਾਉ, ਉਸਨੋ ਸੁਖ ਨਾ ਉਪਜੈ ਭਾਵੇਂ ਸੌ ਗੇੜਾ ਆਵੇ। ਇੱਕ ਗੇੜੇ ਦੀ ਗੱਲ ਮਹਾਰਾਜ ਕਹਿੰਦੇ ਦਿਹਾੜੀ 'ਚ ਸੌ ਲਾ ਲਿਆ ਕਰ, ਇਦਾਂ ਦੇ ਤਾਂ ਮੱਥਾ ਹੀ ਟੇਕਣਾ ਜੀ। ਗਰੀਬ ਨਵਾਜ ਸੱਚੇ ਪਾਤਸ਼ਾਹ ਮਹਾਰਾਜ ਜੀ ਬਚਨ ਕੀ ਕਰਦੇ ਨੇ? ਧੰਨ ਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬਾਣੀ ਦਾ ਉਪਦੇਸ਼ ਕੀ ਹੈ? ਮਹਾਰਾਜ ਜੀ ਕਹਿੰਦੇ ਜੇ ਤੇਰੇ ਮਨ ਦੇ ਵਿੱਚ ਪ੍ਰੇਮ ਨਹੀਂ, ਜੇ ਤੇਰੇ ਮਨ ਦੇ ਵਿੱਚ ਪਿਆਰ ਨਹੀਂ, ਗੁਰੂ ਨਾਨਕ ਦਾ ਉਪਦੇਸ਼ ਕੀ ਕਹਿੰਦਾ? ਮਹਾਰਾਜ ਕਹਿੰਦੇ ਸੀਸ ਨਵਾਈਐ ਕਿਆ ਥੀਐ। ਕਹਿੰਦੇ ਮੱਥਾ ਟੇਕਣ ਨਾਲ ਕੀ ਹੋ ਜਾਏਗਾ? ਸੀਸ ਨਵਾਈਐ ਕਿਆ ਥੀਐ, ਕਿਆ ਮਿਲ ਗਿਆ? ਮਹਾਰਾਜ ਕਹਿੰਦੇ ਜਾਂ ਹਿਰਦੈ ਕੁਸੁੱਧੈ ਜਾਏ, ਤੇਰੇ ਹਿਰਦੇ ਚੋਂ ਮਹਾਰਾਜ ਜੀ ਕਹਿੰਦੇ ਕੁਸੁੱਧਤਾ ਜਾਂਦੀ ਨਹੀਂ, ਬੇਕਾਰ ਤਾਂ ਜਾਂਦੀ ਨਹੀਂ, ਮਾੜੇ ਕੰਮ ਤਾਂ ਤੂੰ ਛੱਡਦਾ ਨਹੀਂ, ਫਿਰ ਮੱਥਾ ਟੇਕਣ ਨਾਲ ਕੀ ਹੋ? ਅਪਰਾਧੀ ਦੂਣਾ ਨਿਵੈ ਜੋ ਹੰਤਾ ਮਿਰਗਾਹੇ। ਇਦਾਂ ਤਾਂ ਮਹਾਰਾਜ ਜੀ ਕਹਿੰਦੇ ਅਪਰਾਧੀ ਪੁਰਸ਼ ਬੜੇ ਨਿਭਦੇ ਨੇ, ਜਿਹਨੇ ਅਪਰਾਧ ਕੀਤਾ ਹੁੰਦਾ ਉਹ ਦੂਣਾ ਚੌਣਾ ਹੋ ਕੇ ਨਿਭਦਾ। ਮਹਾਰਾਜ ਜੀ ਬਚਨ ਕਰ ਰਹੇ ਨੇ, ਅਪਰਾਧੀ ਦੂਣਾ ਨਿਵੈ ਜੋ ਹੰਤਾ ਮਿਰਗਾਹੇ। ਬੇਨਤੀ ਕੀ ਕਰ ਰਿਹਾ ਸੀ ਮੈਂ? ਧੰਨ ਗੁਰੂ ਅਰਜਨ ਸਾਹਿਬ ਮਹਾਰਾਜ ਜੀ ਕਹਿੰਦੇ ਜਿਹੜੇ ਭਾਈ ਕਰਮਾਂ ਕਰਕੇ ਰੋਗੀ ਹੁੰਦੇ ਨੇ, ਉਹ ਫਿਰ ਪਰਮੇਸ਼ਰ ਨਾਲੋਂ ਭੁੱਲ ਜਾਂਦੇ ਨੇ, ਉਹਨਾਂ ਨੂੰ ਰੋਗ ਹੀ ਵਿਆਪਦੇ ਨੇ। ਇਹਨਾਂ ਰੋਗਾਂ ਤੋਂ ਬਚਣ ਵਾਸਤੇ ਸਾਹਿਬ ਸੱਚੇ ਪਾਤਸ਼ਾਹ ਜੀ ਉਪਦੇਸ਼ ਦੇ ਰਹੇ ਨੇ। ਮਹਾਰਾਜ ਕਹਿੰਦੇ ਕੀ ਕਰਨਾ ਏ ਭਾਈ, ਜਿਹੜੇ ਬੇਮੁਖ ਹੋ ਗਏ ਨਾ, ਉਹ ਤਾਂ ਜਨਮਾਂ ਜਨਮਾਂ ਦੇ ਰੋਗੀ ਬਣ ਜਾਂਦੇ ਨੇ। ਬੇਮੁਖ ਹੋਏ RAM ਤੇ ਲੱਗਣ ਜਨਮ ਵਿਜੋਗ। ਇੱਕ ਜਨਮ ਦੇ ਵਿਛੋੜੇ ਦੀ ਗੱਲ ਨਹੀਂ, ਮਹਾਰਾਜ ਕਹਿੰਦੇ ਕਈ ਜਨਮਾਂ ਦਾ ਵਿਛੋੜਾ ਪੈ ਜਾਂਦਾ ਰੱਬ ਨਾਲੋਂ, ਜਿਹੜੇ ਬੇਮੁਖ ਹੋ ਜਾਂਦੇ ਨੇ, ਜਿਹੜੇ ਬਾਣੀ ਨੂੰ ਭੁੱਲ ਜਾਂਦੇ ਨੇ, ਜਿਹੜੇ ਬਾਣੀ ਦਾ ਅਦਬ ਨਹੀਂ ਕਰਦੇ, ਬਾਣੀ ਦਾ ਸਤਿਕਾਰ ਨਹੀਂ ਕਰਦੇ। ਮਹਾਰਾਜ ਜੀ ਕਹਿੰਦੇ ਜਿਨ੍ਹਾਂ ਨੇ ਬਾਣੀ ਨੂੰ ਵਿਸਾਰ ਛੱਡਿਆ ਈ, ਉਹ ਜਨਮਾਂ ਜਨਮਾਂ ਦਾ ਉਹਨਾਂ ਦਾ ਵਿਜੋਗ, ਉਹਨਾਂ ਨੂੰ ਮਹਾਰਾਜ ਕਹਿੰਦੇ ਵਿਛੋੜਾ ਪੈ ਜਾਂਦਾ ਰੱਬ ਨਾਲੋਂ। ਖਿਨ ਮੈਂ ਕੌੜੇ ਹੋਏ ਗਏ ਜਿਤੜੇ ਮਾਇਆ ਭੋਗ। ਜਿੰਨੇ ਤੂੰ ਭੋਗ ਭੋਗਦਾ ਨਾ ਦੁਨੀਆ ਦੇ ਵਿੱਚ, ਜਿਹੜੇ ਤੈਨੂੰ ਪਦਾਰਥ ਵਧੀਆ ਲੱਗਦੇ ਨੇ, ਮਾਇਆ ਦੇ ਭੋਗ ਤੈਨੂੰ ਵਧੀਆ ਲੱਗਦੇ ਨੇ, ਮਹਾਰਾਜ ਕਹਿੰਦੇ ਜਦੋਂ ਤੈਂ ਆ ਪੰਜ ਭੌਤਿਕ ਸਰੀਰ ਦਾ ਤਿਆਗ ਕਰਨਾ ਹੈ ਨਾ, ਇੱਕ ਖਿੰਨ ਦੇ ਵਿੱਚ ਮਹਾਰਾਜ ਜੀ ਕਹਿੰਦੇ ਸਾਰੇ ਫਿੱਕੇ ਪੈ ਜਾਣੇ ਨੇ। ਖਿੰਨ ਮੈਂ ਕੌੜੇ ਹੋਏ ਗਏ, ਜਿਹੜੀਆਂ ਮਾਇਆ ਦੀਆਂ ਮੌਜਾਂ ਮਾਣਦਾ, ਜਿਨ੍ਹਾਂ ਦੀ ਖਾਤਰ ਮਹਾਰਾਜ ਜੀ ਕਹਿੰਦੇ ਤੂੰ ਬੇਕਾਰ ਖੱਟਦਾ, ਵਿਸ਼ਿਆਂ ਦੇ ਵਿੱਚ ਲੱਗਿਆ ਹੋਇਆ, ਜਿਨ੍ਹਾਂ ਦੀ ਖਾਤਰ ਮਹਾਰਾਜ ਜੀ ਕਹਿੰਦੇ ਤੂੰ ਅੰਮ੍ਰਿਤ ਵੇਲਾ ਭੁਲਾ ਛੱਡਿਆ।
ਵਕਤ ਦੀ ਵਿਚਾਰ ਨਹੀਂ ਕਰਦਾ। ਮਹਾਰਾਜ ਜੀ ਕਹਿੰਦੇ ਨੇ ਬੰਦਾ ਉਹ ਹੁੰਦਾ ਜਿਹੜਾ ਵਕਤ ਨੂੰ ਵਿਚਾਰਦਾ। ਬਾਣੀ ਦਾ ਵਚਨ ਹੈ, ਵਕਤ ਵਿਚਾਰੈ ਸੋ ਬੰਦਾ ਹੋਏ। ਮਹਾਰਾਜ ਜੀ ਕਹਿੰਦੇ ਜਿਹੜਾ ਵਕਤ ਨੂੰ ਵਿਚਾਰਦਾ ਨਾ, ਵਕਤ ਨੂੰ ਸੰਭਾਲਦਾ ਏ, ਉਹ ਬੰਦਾ ਏ। ਤੇ ਸਾਹਿਬ ਜੀ ਕਹਿੰਦੇ ਜਿਹੜਾ ਵਕਤ ਨੂੰ ਵਿਚਾਰਦਾ ਹੀ ਨਹੀਂ, ਆਪਣੇ ਮਾਇਕ ਪਦਾਰਥਾਂ ਦੇ ਆਨੰਦ ਵਿੱਚ ਹੀ ਤੁਰਿਆ ਫਿਰਦਾ ਹੈ, ਆਪਣੇ ਆਨੰਦ ਦੇ ਵਿੱਚ ਹੀ ਹੈ। ਮਹਾਰਾਜ ਜੀ ਵਚਨ ਕਰਦੇ ਨੇ, ਕਹਿੰਦੇ ਜਿਹੜੇ ਆਨੰਦ ਮਾਣਦਾ ਫਿਰਦਾ ਨਾ ਸੱਜਣਾ, ਇਹ ਇੱਕ ਖਿੰਨ ਦੇ ਵਿੱਚ ਮਹਾਰਾਜ ਜੀ ਕਹਿੰਦੇ ਫਿੱਕੇ ਪੈ ਜਾਣੇ ਨੇ, ਇੱਕ ਪਲ ਦੇ ਵਿੱਚ ਦੁਖਦਾਈ ਹੋ ਜਾਣੇ ਹਨ। ਖਿਨ ਮੈਂ ਕੌੜੇ ਹੋਏ ਗਏ ਜਿਤੜੇ ਮਾਇਆ ਭੋਗ ਵਿੱਚ ਨਾ ਕੋਈ ਕਰ ਸਕੈ, ਕਿਸ ਥੈ ਰੋਵੈ ਰੋਜ। ਮਹਾਰਾਜ ਜੀ ਕਹਿੰਦੇ ਕਿਹਦੇ ਕੋਲ ਨਿਤ ਰੋਏਗਾ, ਇਹ ਰੋਗ ਕਿਹਦੇ ਕੋਲ ਰੋਏਗਾ? ਧੰਨ ਗੁਰੂ ਅਰਜਨ ਸਾਹਿਬ ਜੀ ਵਚਨ ਕਰਦੇ ਨੇ, ਕਹਿੰਦੇ ਸੱਜਣਾ, ਜਿਨ੍ਹਾਂ ਲਈ ਤੂੰ ਕਰਮ ਕਰ ਰਿਹਾ ਨਾ, ਜਿਨ੍ਹਾਂ ਲਈ ਮਹਾਰਾਜ ਜੀ ਕਹਿੰਦੇ ਵਿਕਾਰ ਖੱਟਦਾ, ਬਹੁ ਪਰਪੰਚ ਕਰ ਪਰਤਨ ਲਿਆਵੈ, ਸੁਤ ਦਾਰਾ ਪੈ ਆਨ ਲੁਟਾਵੈ, ਮਨ ਮੇਰੇ ਭੂਲੇ ਕਪਟ ਨਾ ਕੀਜੈ, ਅੰਤ ਨਵੇਰਾ ਤੇਰੇ ਜੀ ਪੈ ਲੀਜੈ। ਉਹਨਾਂ ਲਈ ਕੋਈ ਵੀ ਮਹਾਰਾਜ ਜੀ ਕਹਿੰਦੇ ਵਿਚੋਲਗੀ ਨਹੀਂ ਕਰ ਸਕਦਾ, ਤੇਰਾ ਸਾਥ ਨਹੀਂ ਦੇਣਾ, ਵਿੱਚ ਨਾ ਕੋਈ ਕਰ ਸਕੈ। ਉਹ ਨਿਤਾ ਪ੍ਰਤੀ ਮਹਾਰਾਜ ਜੀ ਕਹਿੰਦੇ ਕਿਹਦੇ ਮੂਹਰੇ ਜਾ ਕੇ ਬਿਰਲਾਪ ਕਰਨਗੇ, ਕਿਹਦੇ ਅੱਗੇ ਮਹਾਰਾਜ ਜੀ ਕਹਿੰਦੇ ਦੁੱਖ ਰੋਏਗਾ, ਕਿਹਦੇ ਅੱਗੇ ਰੋਏਗਾ? ਮਹਾਰਾਜ ਜੀ ਕਹਿੰਦੇ ਜਦੋਂ ਵਿਕਾਰਾਂ ਦੇ ਵਿੱਚ, ਵਿਸ਼ਿਆਂ ਦੇ ਵਿੱਚ ਹੀ ਲੱਗਿਆ ਪਿਆ ਹੈ, ਕਰਮਾਂ ਕਾਂਡਾਂ ਦੇ ਵਿੱਚ ਹੀ ਲੱਗਿਆ ਪਿਆ ਏ। ਸੱਚੇ ਪਾਤਸ਼ਾਹ ਜੀ ਵਚਨ ਕਰ ਰਹੇ ਨੇ, ਕਹਿੰਦੇ ਕੀਤਾ ਕਿਛੂ ਨਾ ਹੋਵਈ, ਲਿਖਿਆ ਧੁਰ ਸੰਜੋਗ, ਜੋ ਧੁਰ ਤੋਂ ਮੁੱਢ ਤੋਂ ਮਹਾਰਾਜ ਜੀ ਕਹਿੰਦੇ ਮੁੱਢ ਕਦੀਮੀ ਜੋ ਤੇਰਾ ਸੁਭਾਅ ਬਣ ਚੁੱਕਿਆ ਏ, ਫਿਰ ਕੁਝ ਨਹੀਂ ਕੀਤਾ ਜਾ ਸਕਦਾ। ਜਿਹੋ ਜਿਹਾ ਜੀਵਨ ਤੂੰ ਹੰਢਾ ਰਿਹਾ ਹੈ, ਜਿਹੋ ਜਿਹੀ ਜ਼ਿੰਦਗੀ ਦੇ ਵਿੱਚ ਤੂੰ ਆਨੰਦ ਮਾਣਦਾ ਪਿਆ ਹੈ ਮਾਇਕ ਪਦਾਰਥਾਂ ਦਾ, ਕਿਤੇ ਵਿਸ਼ਿਆਂ ਦਾ, ਕਿਤੇ ਵਿਕਾਰਾਂ ਦਾ, ਆਪਣਾ ਕੀਤਾ ਜੋ ਧੁਰ ਤੋਂ ਹੀ ਮਹਾਰਾਜ ਜੀ ਕਹਿੰਦੇ ਕੀਤਾ ਕਛੂ ਨਾ ਹੋਵੇ, ਲਿਖਿਆ ਧੁਰ ਸੰਜੋਗ, ਧੁਰ ਤੋਂ ਹੀ ਲਿਖਿਆ ਹੋਇਆ ਮਹਾਰਾਜ ਜੀ ਕਹਿੰਦੇ। ਇਹ ਤੇ ਵਾਹਿਗੁਰੂ ਜੀ ਜੇ ਕਿਰਪਾ ਕਰ ਦੇਣ, ਧੰਨ ਗੁਰੂ ਅਰਜਨ ਸਾਹਿਬ ਮਹਾਰਾਜ ਜੀ ਮਹੀਨੇ ਦੀਆਂ ਜੋ ਪੰਕਤੀਆਂ ਨੇ ਸੰਪੂਰਨਤਾ ਦੀਆਂ, ਇਹਦੇ ਵਿੱਚ ਉਪਦੇਸ਼ ਦੇ ਰਹੇ ਹਨ। ਧੰਨ ਗੁਰੂ ਅਰਜਨ ਸਾਹਿਬ ਮਹਾਰਾਜ ਜੀ ਕਹਿੰਦੇ ਜੇ ਮੇਰਾ ਰੱਬ ਮਿਲ ਜਾਵੇ, ਜੇ ਮੇਰਾ ਪਰਮਾਤਮਾ ਮਿਲ ਜਾਵੇ, ਬੜਭਾਗੀ ਮੇਰਾ ਪ੍ਰਭ ਮਿਲੇ।
ਵੱਡੇ ਕਰਮਾਂ ਕਰਕੇ ਵਡਭਾਗੀ ਪੁਰਸ਼ਾਂ ਨੂੰ ਜੇ ਪ੍ਰਮਾਤਮਾ ਦਾ ਮਿਲਾਪ ਹੋ ਜਾਵੇ ਤਾਂ ਜਨਮਾਂ ਦੇ ਲੱਗੇ ਵਿਜੋਗ ਲਹਿ ਜਾਂਦੇ ਨੇ। ਬੋਲੋ ਸਤਨਾਮ। ਟੂਟੈ ਬੰਧਨ ਜਾ ਸਕੈ ਹੋਆ ਸਾਧੂ ਸੰਗ, ਜੋ ਰਤੇ ਰੰਗ ਏਕ ਕੈ ਨਾਨਕ ਗੂੜਾ ਰੰਗ। ਜੇ ਕਿਤੇ ਰੱਬ ਦਾ ਮਿਲਾਪ ਹੋ ਜਾਵੇ, ਧੰਨ ਗੁਰੂ ਅਰਜਨ ਸਾਹਿਬ ਮਹਾਰਾਜ ਜੀ ਕਹਿੰਦੇ ਕਿੱਡਾ ਵੀ ਭਿਆਨਕ ਰੋਗ ਲੱਗਿਆ ਹੋਵੇ ਉਤਰ ਜਾਂਦਾ ਏ। ਕਿੰਨਾਂ ਦਾ ਉਤਰਦਾ ਏ? ਪ੍ਰਮਾਤਮਾ ਦਾ, ਜਿਨ੍ਹਾਂ ਨੂੰ ਮਿਲਾਪ ਹੁੰਦਾ ਹੈ। ਵੇਖੋ, ਜਨਮਾਂ ਜਨਮਾਂ ਦਾ ਰੋਗ ਲੱਗਿਆ ਹੋਇਆ ਹੈ, ਮੁੱਦਤਾਂ ਤੋਂ ਰੋਗ ਲੱਗਿਆ ਹੋਇਆ ਹੈ ਭੂਮੀਏ ਨੂੰ। ਜੱਦੀ ਪੁਸ਼ਤੀ ਆਖਿਆ ਸੀ ਨਾ ਭੂਮੀਏ ਨੇ, ਕਹਿੰਦਾ ਦਾਦੇ ਪੜਦਾਦਿਆਂ ਤੋਂ ਚੱਲੀ ਆਉਂਦੀ ਏ। ਡਾਕੇ ਮਾਰਨੇ ਦਾਦੇ ਪੜਦਾਦਿਆਂ ਤੋਂ ਕੰਮ ਚੱਲਦਾ ਆ ਰਿਹਾ ਹੈ। ਪਰ ਗੁਰੂ ਨਾਨਕ ਸਾਹਿਬ ਦਾ ਮਿਲਾਪ ਹੋ ਗਿਆ। ਗੁਰੂ ਨਾਨਕ ਜੀ ਦੇ ਮਿਲਾਪ ਨੇ, ਗੁਰੂ ਨਾਨਕ ਦੇ ਉਪਦੇਸ਼ ਨੇ ਭੂਮੀਏ ਨੂੰ ਚੋਰ ਤੋਂ ਸੰਤ ਬਣਾ ਦਿੱਤਾ। ਬੋਲੋ ਸਤਨਾਮ। ਮਿਲਾਪ ਦੇ ਵਿੱਚ ਕਿੱਡੀ ਵੱਡੀ ਬਖਸ਼ਿਸ਼ ਹੋਈ। ਗੁਰੂ ਨਾਨਕ ਦੇ ਮਿਲਾਪ ਨੇ ਕਿੱਡੀ ਵੱਡੀ ਕਿਰਪਾ ਕਰ ਦਿੱਤੀ ਭੂਮੀਏ ਤੇ, ਤੇ ਬਚਨ ਕਮਾਇਆ ਭੂਮੀਏ ਨੇ। ਕੱਲੇ ਮਿਲਾਪ ਦੀ ਗੱਲ ਨਹੀਂ, ਨਾਲ ਵਚਨ ਕਮਾਇਆ। ਤੇ ਮਹਾਰਾਜ ਜੀ ਵਚਨ ਕਰਦੇ ਨੇ, ਕਹਿੰਦੇ ਜੋ ਬਚਨ ਕਮਾਵੇ ਸੰਤਨ ਕਾ, ਜੋ ਸਾਧੂ ਸਤਪੁਰਸ਼ਾਂ ਦਾ, ਗੁਰੂ ਦਾ ਜਿਹੜੇ ਭਾਈ ਵਚਨ ਕਮਾ ਲੈਂਦੇ ਨੇ, ਸੋ ਗੁਰ ਪ੍ਰਸਾਦੀ ਤਰੀਐ। ਉਹ ਗੁਰੂ ਦੀ ਕਿਰਪਾ ਦੇ ਨਾਲ ਉਹਨਾਂ ਦਾ ਪਾਰੋ ਤਾਰਾ ਹੋ ਜਾਂਦਾ, ਉਹ ਤਰ ਜਾਂਦੇ ਹਨ। ਇਸ ਭਾਵ ਦੇ ਵਿੱਚ ਪਾਤਸ਼ਾਹ ਜੀ ਵਚਨ ਕਰਦੇ ਨੇ, ਬੜ ਭਾਗੀ ਮੇਰਾ ਪ੍ਰਭ ਮਿਲੈ। ਬੜਭਾਗੀ ਪੁਰਸ਼ਾਂ ਨੂੰ ਜੇ ਰੱਬ ਮਿਲ ਜਾਵੇ, ਜੇ ਵੱਡੇ ਭਾਗਾਂ ਕਰਕੇ ਮਹਾਰਾਜ ਜੀ ਕਹਿੰਦੇ ਪਰਮੇਸ਼ਰ ਦਾ ਮਿਲਾਪ ਹੋ ਜਾਵੇ, ਤਾਂ ਇੱਥੇ ਤਾਂ ਸ਼ਬਦ ਵਰਤਿਆ, ਤਾਂ ਉਤਰੈ ਸਭ ਵਿਯੋਗ। ਮਹਾਰਾਜ ਜੀ ਕਹਿੰਦੇ ਸਾਰੇ ਦੁੱਖ ਉਤਰ ਜਾਂਦੇ ਨੇ, ਸਾਰੇ ਦੁੱਖ ਮਿਟ ਜਾਂਦੇ ਹਨ। ਨਾਨਕ।